ਆ ਡੱਬੇ ਦਾ ਨਾ ਬਈ ਢੱਕਣ ਖਿੱਚਿਆ ਕਰੋ ਯਾਰ, ਇੱਕ ਨਾ ਮਾਰਦਾ ਢੱਕਣ ਨਾ ਤੇ ਢਿੱਲ ਨਾ ਛੱਡਿਆ ਕਰੋ, ਬੂੰਦ ਜੀ ਬਣ ਜੂ।
ਚੱਲ। ਆ ਖੋਲ ਲਿਆ ਗੋਲਿਆਂ ਵਾਲਾ ਓਏ।
ਗੋਲੇ ਨਾਲ ਖੋਲਿਆ ਨਹੀਂ ਹੈਗਾ।
ਖੋਲ ਲੋ ਇਹ ਤਾਂ ਭੈਣ ਦੇ ਯਾਰ, ਇਹ ਤਾਂ ਬਾਹਲਾ ਛੇਤੀ ਪਾਣੀ ਛੱਡਦੇ ਆ।
ਟੌਫੀ ਖੋਲ ਲਈ। ਉਹ ਹੁਣ ਵੇਲਣਾ ਦਾ ਫਿਰ ਮੇਲਣਾ ਖਾਂਦੇ ਯਾਰ
ਅਸੀਂ ਕਿਹੜਾ ਖਾਣ ਜਾਣਾ ਮੇਲੇ ਹੋਰੀ।
ਜਾਂ ਤੂੰ ਆ ਜੀ ਫਿਰ ਕੱਲ ਨੂੰ।
ਬਸ ਰਹਿਣ ਦੇ, ਕੋਈ ਨਹੀਂ ਆਉਂਦੀ ਤੇਰੀ।
ਹਾਂ ਨਾ ਖੱਲੋ
ਢੱਕਣ ਦੇਖੀ ਕਿਵੇਂ ਲਾਇਆ ਬਾਈ। ਢੱਕਣ ਦੇਖ ਲਾ ਮੇਰਾ
ਇਹਨਾਂ ਨੇ ਲਾਇਆ ਭੈਣ ਦੇ ਯਾਰਾਂ ਨੇ।
ਠੰਡਾ ਪੀ ਲਾ ਲਾ।
ਸੀਨ ਨਾ ਕੈਂਸਲ ਹੋ ਜੇ।
ਆਪਣੀ ਅਸੀਂ ਤਾਂ ਤੂੰ ਆਪਣੇ
ਜੇ ਆ ਵੀ ਵਗ ਗਿਆ, ਆਪਾਂ ਚਾਰ ਜਣੇ ਵਗ।
ਹਾਂ ਵਾਧੂ ਆਪਾਂ ਤਾਂ।
ਜਾਂਦਾ ਤਾਂ ਕੋਈ ਵੀ ਨਹੀਂ, ਚੱਪੂ ਵੀ ਨਹੀਂ ਜਾਂਦਾ ਯਾਰ।
ਲੈ ਜਾਊਗਾ ਬਸ।
ਚਾਰ ਨੂੰ ਜਾਵਾਂਗਾ ਆਪਾਂ ਬਹੁਤ ਇੰਨੇ ਦਾ।
ਠੀਕ ਆ
ਹੋਰ ਮੈਨੂੰ ਪਤਾ ਤੂੰ ਗਲੀ ਕਰੀ ਅੱਛੀ ਲੱਗੀ ਆ।
ਨਾ ਕਾਹਲ ਤਾਂ ਕੋਈ ਨਹੀਂ, ਉਹ ਤਾਂ ਤੇਰੀ ਭਰਜਾਈ ਤਾਂ ਕਹਿੰਦਾ ਸੀ।
ਉਹ ਟਾਈਮ ਖੁੱਲਾ ਖੁੱਲਾ ਚਾਹੀਦਾ ਆਪਾਂ ਨੂੰ।
ਦਿਮਾਗ ਫੇਰ ਵੀ ਰਹਿੰਦਾ ਭੈਣ ਚੋਦ ਦਾ।
ਹਾਂ, ਫਿਰ ਤੂੰ ਕਹੇਗਾ ਵੀ ਨਵੇੜੋ ਛੇਤੀ ਚੱਲੀਏ, ਟੈਨਸ਼ਨ ਫਰੀ ਹੋਏ ਬੰਦਾ ਵੀ ਹਾਂ ਘਰੇ ਤਾਂ ਜਾਣਾ ਹੀ ਨਹੀਂ।
ਪੰਜ ਸਵੇਰ ਚਾਰ ਵਜੇ।
ਹਾਂ, ਇਹਦਾ ਕੀ ਪਤਾ ਕੀ ਹੋ ਜੇ।
ਚਾਰ ਤਾਂ ਵੱਜਣਗੇ ਹੀ।
ਦਾਰੂ ਵਾਲਾ ਸੀ ਨਾ ਸੀ।
ਅੱਖਾਂ ਇਹ ਮਾਰਦਾ ਹੁਣ।
ਨਾ ਦੇਖ ਲੈ, ਮੈਂ ਤਾਂ ਕਿਹਾ ਇਹਦੀ, ਉਹ ਕਹਿੰਦੀ ਕੋਈ ਚੱਕਰ ਨਹੀਂ, ਕਹਿੰਦੀ ਕਰ ਲਾ ਤੁਸੀਂ, ਕਹਿੰਦੀ ਮੈਂ ਕੋਈ ਗੱਲ ਨਹੀਂ, ਉਹ ਬਾਰ ਬੂਰ ਆ ਰਿਹਾ
ਕਰੀ ਕਰੀ
ਘਰਾਂ ਦੇ ਘਰ ਆ ਬਾਈ ਯਾਰ ਤੇਰਾ, ਬਾਹਰ ਮੂੰਹ ਨਹੀਂ ਘਰਾਂ ਦੇ ਘਰ ਆ ਤੇਰਾ।
ਹੈ। ਹਾਂ, ਉਹ ਤਾਂ ਕੁਛ ਨਹੀਂ ਕਹਿੰਦੀ, ਉਹ ਤਾਂ ਕਹਿੰਦੀ ਕੋਈ ਗੱਲ ਨਹੀਂ, ਮੈਂ ਦਾਦੀ ਬੇਬੇ ਨੂੰ ਪਾ ਜਾਊਂਗਾ ਆਪਣੇ ਸਾਹਮਣੇ ਗਵਾਂਢੀਆਂ ਨੂੰ।
ਬਾਬਾ ਚੱਲ।
ਡਰਦਾ ਕਾਹਨੂੰ ਆ? ਮੈਂ ਪਿਆ ਨਾ ਬੱਲੇ ਮੈਂ। ਤੂੰ ਪਈ ਭਾਈ।
ਤੂੰ ਪੈ ਜਾ, ਤੈਨੂੰ ਕਿਹੜਾ ਬਗਾਨਾ ਭੈਣ ਦੇ ਨਾਲ ਭਾਈਆਂ ਦਾ ਕੀ ਵੰਡਿਆ ਹੁੰਦਾ ਯਾਰ।
ਚਲ ਓਕੇ, ਆ ਜਾਓ, ਕਰੋ ਸ਼ੁਰੂ।
ਇਮੋਸ਼ਨਲ ਕਰਦਾ ਓਏ।
ਇਮੋਸ਼ਨਲ ਨਹੀਂ ਕਰਦਾ ਇਹ ਬਹੁਤ। ਉਹ ਤਾਂ ਯਾਰ ਜੇ ਪੱਤਾ ਜਿਹਾ ਪੀ ਲੈਂਦੇ ਲੱਗ ਜਾ ਕੋਈ ਚੱਕਰ ਨਹੀਂ।
ਪੱਤੇ ਨੇ ਦਾ
ਪੱਤੇ ਤਾਂ ਅੰਦਰ ਜਾ ਕੇ ਠੰਡੇ ਹੋਣਗੇ।
ਲੈ ਫੜਾ ਉਹਨੂੰ ਲਾ ਕੇ ਗਿੰਬਲ ਚੱਲ।
ਹੁਣ ਹੱਥਾਂ ਦਾ ਬੇਲਾ ਤੇ ਦਸ ਵਜੇ ਗੱਲਬਾਤ।
ਆਪਾਂ ਦੁਕਾਨ ਬੰਦ ਕਰਨ ਲੱਗਦੇ ਸੀ। ਮੱਗਰਾ ਕਿਵੇਂ ਆ ਗਿਆ ਅੱਜ ਹੱਥ ਜੀ? ਮੈਂ ਕੋਈ ਆ ਗਿਆ ਮੈਂ ਤਾਂ।
ਠੀਕ ਆ, ਟੱਲੀ ਵਾਲਾ ਨਾਲ ਆਊਗਾ।
ਹਾਂ, ਮੈਂ ਕਿਹਾ, ਓਏ ਜਿਹੜੀ ਨਵੀਂ ਮੇਲਣ ਆਈ ਉਹਦਾ ਗੱਲ ਹੀ ਕਰਾ ਦੇ।
ਚੱਪੂ ਆਊਗਾ, ਠੀਕ ਆ। ਹਾਂ, ਦੇਖ ਲਾ, ਬਾਲੀ ਚ ਨੱਕੀ ਹੈ।
ਬੜੀ ਸੀ- ਤੂੰ ਆਪ ਹੀ ਖੇਲ ਲਈ। ਮੈਂ ਕਿਹਾ ਹਾਂ ਗੱਲ।
ਮੈਂ ਕਿਹਾ ਤੈਨੂੰ ਪਤਾ ਕਿਸੇ ਗੱਲ ਦਾ
ਹੂੰ ਹੂੰ।
ਉਹ ਖੜ ਜਾ ਯਾਰ। ਗਲਾ ਨਹੀਂ।
ਹੂੰ ਚੁੱਪ ਕਰ ਜਾ, ਠੀਕ ਆ। ਉਦੋਂ ਬਾਅਦ ਸੀਨ ਸਮਝਾ।
ਅੱਗੇ ਬਾਅਦ ਆ ਕੇ ਤੂੰ ਆਪ ਹੀ ਖੇਲੀ ਆਈ। ਅੱਛਾ, ਮੈਂ ਕਿਹਾ ਗੱਲ ਹੀ ਕਰਾ ਦੇ। ਮੈਂ ਕਿਹਾ ਇਹਨਾਂ ਦਾ ਭੈਣ ਚੋਦ ਨੇ ਭੈਣ ਕੱਢਤੀ ਕੀ ਕਹਤਾ ਇਹ ਤਾਂ ਕਹਿੰਦੇ ਸੁੱਖਾ ਨੇ ਡੱਕਿਆ ਫਿਰਦਾ। ਚਾਰ ਫੌਜੀ ਮਾਰੂ ਥਾਪੜਾ। ਮੈਂ ਕਿਹਾ ਇਹ ਭੈਣ ਚੋਦ ਕਹਿੰਦਾ ਖੰਭੇ 'ਚ ਵੱਜਦਾ ਡੱਕ ਕੇ ਤਾਂ ਮੇਰੀ ਭੈਣ।
ਅੱਛਾ, ਇਹ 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 ਤੂੰ ਇਹਨਾਂ ਬਾਰੇ ਦੱਸੇਗਾ ਮੈਨੂੰ?
ਹਾਂ, ਇਹਨਾਂ ਨੇ ਮੇਰੀ ਇੱਜ਼ਤ ਜਮਾ ਡਾਊਨ ਕਰਤੀ ਮੇਰੇ ਸਾਲਿਆਂ ਨੇ।
ਅੱਛਾ, ਠੀਕ ਆ।
ਹਾਂ,
ਉਹ ਲਾ ਲਾ, ਉਹ ਤੇ ਅੱਖ ਨਾ ਰੱਖ।
ਇਹ ਤਾਂ ਵੀ ਮਾਰੀ ਜਾਂਦੇ ਨੇ ਯਾਰ। ਤੂੰ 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 ਦੱਸ ਗੱਲ ਕਹ ਮੈਂ ਜਾਣਾ ਹੁੰਦਾ ਘਰੇ।
ਨਾ ਆਪਣੀ ਰੱਖਣੀ, ਮੇਰੀ ਨਹੀਂ ਅੱਖ ਵੀ ਤੇ।
ਮੈਂ ਕਿਹਾ ਗੱਲ ਸੁਣਦਾ, ਗੱਲ ਕਰਾ ਦੇ ਮੈਨੂੰ।
ਹੁਣ ਬਨਾਲਾ ਭੈਣ ਚੋਦ ਨਹੀਂ ਕਹੇਗਾ
ਕਹ ਪਾਰਟੀ ਪਾਰਟੀ ਕਰਨੀ ਪਊਗਾ। ਮੈਂ ਕਿਹਾ ਪਾਰਟੀ ਤੈਨੂੰ ਅੱਜ ਹੀ ਕਰ ਦੂੰ। ਕਹ ਕਰ ਦੇ ਫਿਰ। ਮੈਂ ਤੜਕੀ ਤੇ ਮੈਂ ਜਾਇਆ ਉਹਦੇ ਕੋਲ।
ਵੀ ਗੱਲ ਕਰਾਵਾਂਗੇ, ਪਾਰਟੀ ਕਰਨੀ ਪਊ।
ਪਾਰਟੀ ਨੂੰ ਜੇ ਸੀਨ ਚੱਲੀ ਜਾਂਦੇ ਬਾਬਿਓ।
ਹਾਂ, ਮੈਂ ਕਿਹਾ ਪਾਰਟੀ ਤਾਂ ਹੁਣੀ ਕਰ ਦਿੰਦਾ।
ਛਿੰਦੀ ਦਾ ਛਿੰਦੀ ਦਾ ਚਨਿਆ ਦਾ ਮੈਂ ਕੀ ਲਾਉਂਗਾ ਜੀ।
ਹਾਂ,
ਲੈ ਸਹੀ ਹੈ।
ਪਾਰਟੀ ਨੂੰ ਧੱਕੇ ਨਾਲ ਮੰਗੋ। ਮੈਂ ਕਿਹਾ ਫੜ ਤੂੰ ਪਾਰਟੀ ਅੱਜ ਹੀ ਕਰ, ਤੇਰਾ ਮੁੱਕਰ ਜਾਂਦਾ ਗਾ, ਤੇਰਾ ਨਹੀਂ ਪਤਾ।
ਪਾਰਟੀ ਨੂੰ ਭੈਣ ਦੀ ਲਾਂਦਾ ਕਾਹਦੀ ਪਾਰਟੀ ਹੈ?
ਮੈਂ ਗੱਲ ਕਰ ਕਾ ਕਿਹੜੀ ਮੈਂ ਕਿਹਾ ਘਰੇ ਪਈ ਆ, ਘਰੇ ਕੱਢੀ ਹੋਈ ਉਹ ਪੀ ਲਓ। ਅੰਗਰੇਜ਼ੀ ਪੀਣੀ ਆ ਅੰਗਰੇਜ਼ੀ।
ਠੀਕ।
ਵਧੀਆ ਦਾਰੂ ਹੋਵੇ।
ਪੂਰੀ ਵਧੀਆ, ਜਿਹੜੀ ਐ ਚੜੇ ਸਪਰੇਅ ਵਾਂਗੂ।
ਐ ਕਹਿਣਾਗਾ ਵੀ ਵੀ ਉਹ ਵੀ ਮਗਰਾ ਯਾਰ ਵੀ ਪਿੰਡ ਕਰਦੇ ਯਾਰ ਤੁਸੀਂ ਵੀ ਬਾਹਲਾ ਹੁਣ ਕਰੋ ਵੀ ਸਿਰ
ਹਾਂ।
ਬਾਬੇ ਦੁਕਾਨ ਦੇ ਵਿੱਚ ਦੇਖੋ, ਪੂਰਾ ਪ੍ਰੋਗਰਾਮ ਸਜਾਇਆ ਹੋਇਆਗਾ।
ਸਾੜ ਨਾ ਕਰੋ। ਤੂੰ ਸਿੱਧੀ ਬਾਤ ਦਾਰੂ ਦੀ ਗੱਲ ਕਰਨੀ ਵੀ ਇਹਨਾਂ ਨੇ ਪਿਛਲੀ ਵਾਰ ਛੇੜਛਾੜ ਜੀ ਕਰੀ ਸੀ।
ਟੌਪ ਦੀਆਂ ਟੋਪੀਆਂ ਧਰੀਆਂ ਹੋਈਆਂ, ਸਰਫ ਐਕਸਲ ਭੁਜੀਆ ਵਿਚਾਲੇ ਪੈਂਟ ਆ ਗਿਆ,
ਕਹਿਦੀ ਕਹਿਦੀ ਕਹਿੰਦੇ ਬੜਾ ਤੰਗ ਕਰਦਾ ਨਾ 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 ਨਾ, ਸਿੱਧੇ ਚੱਲ ਸੰਤਾ ਜੀ।
ਹੂੰ?
ਕਾਲਾ ਦਾਰੂ।
ਕੋਕੇ ਕੋਲੇ ਸਰੀਰ।
ਕਹ ਮੈਨੂੰ ਘਰੇ ਲੈ ਨੂੰ ਪੀਣ ਨੂੰ ਦੇ ਦੇ। ਕਹ ਮੈਂ ਘਰੇ ਪੀਉ। ਨਾ ਨਾ, ਮੈਂ ਪੀਣ ਨੂੰ।
ਹਾਂ, ਕਿਰਨ ਨਖਰੇ ਜੇ ਕਰੂੰਗਾ ਮੈਂ, ਉਹ ਤੁਸੀਂ ਮੈਨੂੰ ਉਹ ਕਰਿਆ ਸੀਗਾ।
ਹਾਂ
ਜਿਹੜੀ ਪਹਿਲਾਂ ਪਹਿਲਾਂ ਨਖਰੇ ਜੇ
ਚੱਲ ਆ ਲਾਈਟ ਬਣੀ।
ਲਓ ਜੀ।
ਕਰਦੀ ਹੁੰਦੀ ਆ ਫੋੜ ਦੇ ਫਰਾਟੇ ਉੱਥੇ ਆਉਂਦੀ ਆ।
ਤੇ ਇੱਕ ਸਾਡਾ ਐ ਸੀਨ ਲੈ ਲਈ, ਤੂੰ ਇਧਰੋਂ ਮਾੜੀ ਜਿਹੀ ਕੋਈ ਚੀਜ਼
ਉਹ ਮੂੰਹ ਜੀ ਨਾ ਕੱਟ ਲਈ।
ਇਹ ਆ ਰਹੇ ਬਲੈਕ।
ਹੀ ਸੁੱਟ ਦੂੰਗਾ, ਚੀਜ਼ ਹੀ ਸੁੱਟੂਗਾ, ਛਾਲੀ ਖੰਡ ਡੋਲਤੀ
ਨਹੀਂ ਕੱਢਦਾ, ਹੁਣ ਕੱਢਦਾ। ਬਸ ਸੱਚ ਬੰਦਾ ਹੀ ਮੇਰੀ।
ਦੱਬ ਕੇ ਰੱਖ ਲਿਆ ਕਰਾਂ।
ਮੈਂ ਛੱਡ ਦੂੰ ਇਧਰੋਂ।
ਤਾਂ ਉਹ ਪਈਆਂ ਨੇ, ਪਛਮਾ ਪੁੱਛਮਾ ਪਈਆਂ ਨੇ, ਛਾਂਦੀ ਪਛਮ ਪਈ ਆ, ਛੋਨਾ ਪਛਮ ਪਈ ਆ, ਉਹ ਨਾ ਡੋਲਦੀ ਕਿਤੇ,
ਆ ਛੱਡ ਦੇ, ਛੱਡ ਦੇ।
ਲੈ ਦੁਕਾਨ 'ਚ
ਐ ਸੀਨ ਜਿਹਾ ਲਗਾ।
ਹਾਂ, ਭੈਣ ਦਾ ਯਾਰ ਅੱਗੇ ਵਾਲੀ
ਸੋਚਣਾ ਬਸ ਕੀ ਕਰੂ।
ਐਂ ਗਲ ਚ ਲਾ ਲਿਆ, ਟੇਢੀ ਧੌਣ ਲਾ ਲਿਆ ਕਰ ਲੈ।
ਦੁਕਾਨ ਤਾਂ ਨਹੀਂ ਤੇਰੀ ਪਾਸ ਵਾਲੀ।
ਬਾਲੀਆਂ ਬੇਤੁਕੀਆਂ ਬਾਬੇ, ਉਹ ਬਾਲੀਆਂ
ਨਾ ਚਲਾਤਾ ਕਰ ਤੇ।
ਓਏ ਇੱਕ ਮਿੰਟ
ਬੇਤੁਕੀਆਂ ਗੱਲਾਂ ਕਰਦਾ ਲਾਲਾ ਨਾ,
ਇੰਨੇ ਬਾਅਦ ਤੁਸੀਂ ਆ ਜਾਓ।
ਬਾਬੇ, ਉਹ ਰਸਤਾ ਬਥੇਰਾ ਪਿਆ ਪਿਆ ਭੈਣ ਚੋਦ ਦੇ ਮੇਰਾ ਦਿਖਾ
ਬਹੁਤ ਜ਼ਿਆਦੇ ਓਵਰ ਐਕਟਿੰਗ ਦੀ ਦੁਕਾਨ ਲਾਲਾ ਸਾਡਾ।
ਕਰ ਦੇ ਮੈਂ ਪੋਲੀ ਸ਼ਰਟ ਕਿਹਦੀ ਹੋਊ?
ਆ ਸੇ ਆ ਸੇ
ਆ ਵੀ ਉਹ ਆ।
ਹਾਂ ਸੀ, ਹਾਂ ਸੀ। ਆ ਪਹੁੰਚ ਗਿਆ।
ਮੈਂ ਤੈਨੂੰ ਕੋਲ ਲਾ ਥੋੜਾ ਪੁੱਜੀ ਪਤਾ ਕੀ ਇਹ ਲੱਗਣਗੇ, ਮੈਂ ਕਹੂੰ ਮੱਗਰ ਦੇ ਖਾਤੇ 'ਚ ਲਿਖਣੀ ਨਾ ਲਿਖੋ।
ਮੂੰਹ ਜਿਹਾ ਖਰਾਬ ਹੋ ਰਿਹਾ ਯਾਰ, ਇੱਕ ਟੌਫੀ ਦੇ ਫੌਜੀ।
ਛੱਡੀ ਜਾ ਜਿਹੜਾ ਕੁਛ ਮਰਜ਼ੀ ਛੱਡੀ ਜਾ।
ਇੱਕੋ ਦੇਖੋ ਮੈਂ ਲਿਆ ਦੂੰ
ਕਹਿੰਦੇ ਬਾਬੇ ਸਾਡੀ
ਇੱਕ ਉਹ
ਟੋਫੀਆਂ।
ਆਪ ਦੀ ਦੁਕਾਨ ਆ ਬਾਬੇ।
ਹੱਚ ਸਿੰਧੀ ਸਮਾਨ ਲੈ ਗਈ ਸੱਚ,
ਆਰਟਿਸਟ ਹੀ ਬੜੇ ਆ ਰਿਹਾ ਉੱਥੇ ਤਾਂ ਆਪਣਾ। ਪਤਾ ਮੈਨੂੰ ਬੰਦੇ ਹੋਰ ਹੈ।
ਹੋਰ ਕਿਹੜਾ
ਉਹ ਮੋਟੇ ਤੈਨੂੰ ਛੱਡਣ ਆਇਆ ਇੱਕ ਨੂੰ
ਛੱਬੀ ਸੌ ਸੱਠ ਦੀਆਂ।
ਕਿਹਨੂੰ ਛੱਡਣਾ ਇਹਨੇ ਯਾਰ?
ਉਹ ਇਹਨੂੰ ਕਿਹਦੇ ਨੇ ਛੱਡਣਾ ਉਹ?
ਕੌਣ ਆ
ਉਹ ਮੋਟਾ ਜਿਹਾ ਬਾਟੇ ਤਲਵੰਡੀ ਵਾਲੇ ਨਾਲ ਆਇਆ।
ਉਹ ਯਾਰ ਉਹ ਨਾ ਪੂਜੀ ਕੋਲੇ ਆਏ ਨੇ ਭੈਣ ਦੀ ਛੋਲੀ ਉੱਥੇ।
ਉਹ ਤਾਂ ਵੀਰੇ ਛੱਡ ਕੇ ਜਾਂਦੇ ਨੇ, ਉਹ ਤਾਂ ਵਰਨਾ ਗੱਡੀ ਤੋਂ ਉਹਨੂੰ ਛੱਡਣ ਆਏ ਸੀਗੇ ਤਲਵੰਡੀ ਤੋਂ ਆਇਆ ਜਿਹੜਾ, ਉਹ ਜਾਂਦੇ ਨੇ ਬਾਹਰ।
ਤਲਵੰਡੀ ਵਾਲਾ
ਜਾਣਗੇ।
ਹੂੰ ਉਹ ਜਿਹੜਾ
ਕਿਹੜੇ ਪੂਚੀ ਨੂੰ?
ਨਹੀਂ ਨਹੀਂ, ਉਹ ਤਲਵੰਡੀ ਵਾਲਾ ਨਹੀਂ ਬਈ, ਉਹਦੀ ਥਾਂ ਤੇ ਆਇਆ।
ਨਵਾਂ ਆਇਆ ਗਾ।
ਅੱਛਾ, ਹੁਣ ਛੱਡਣਾ ਇਹਨੇ ਬੰਦੇ।
ਹੂੰ ਹੂੰ ਵਰਨਾ ਗੱਡੀ
ਪੂਰੀ ਚੜਾਈ ਆ ਉਹਦੀ, ਉਹ ਆ ਉਹਦੇ ਮੰਮੀ ਡੈਡੀ ਨੇ, ਉਹਦਾ ਭਾਈ ਹੋਊਗਾ। ਉਹਨੂੰ ਦੱਸ ਦੇ ਬੌਂਸਰ ਆ ਭੈਣ ਦੀ ਤੇ ਕਰਤਾਰ ਚੀਮੇ ਵਾਲਾ।
ਨਹੀਂ, ਉਹ ਤਾਂ ਕਹਿੰਦਾ ਬਾਉਂਸਰ ਆ ਮੇਰੇ ਨਾਲ।
ਉਹਦਾ ਕੋਈ ਗੱਲ ਨਹੀਂ, ਉਹ ਤਾਂ ਜਾਂਦੇ ਨੇ।
ਕੁੱਤਾ ਵੀ ਲਿਆਇਆ ਤੀਹ ਪੈਂਤੀ ਹਜ਼ਾਰ ਦਾ ਨਾਲ।
ਉਹਦਾ ਆਪਾਂ ਚੱਕ ਲਾਂਗੇ, ਚੋਰੀ ਕਰ ਲਾਂਗੇ।
ਛੋਟਾ ਜਿਹਾ ਬਿੱਲੀ ਐਡਾ ਕੁ।
ਪੱਪੀ ਕਹਿੰਦੇ ਇਹਨੂੰ।
ਪਪੀ।
ਹਾਂ, ਨਿੱਕੇ ਨਿੱਕੇ ਕੰਨਾਂ ਵਾਲਾ।
ਯਾਰ ਕੁੰਡਾ ਫੜਾ ਇੱਥੇ, ਕੁੰਡਾ ਕਿੱਧਰ ਲੈ ਗਏ?
ਫੜਾਓ ਯਾਰ, ਉਲਝਾਓ ਨਾ ਯਾਰ ਹੁਣ ਕੰਮ ਯਾਰ।
ਲੈ
ਗੱਲ ਸਹੀ ਹੈ।
ਬਾਈ ਬਣ ਕੇ ਹੈਲੋ, ਇੱਧਰ ਆ ਜਾ ਯਾਰ, ਸ਼ੀਸ਼ੇ ਜਾਉਣੇ।
ਚਲੋ ਇੱਥੇ ਆਨੇ ਆ ਫਿਰ।
ਤੂੰ ਇੱਥੋਂ ਚੀਜ਼ ਚੀਜ਼ ਛੱਡ ਦੇਗਾ ਸਰ, ਐਂ ਦੀ ਗੱਲ ਲੱਗਣਾ ਬਾਈ।
ਸ਼ੀਸ਼ੇ ਜਾਣਾ, ਉਹ ਦੇਖ ਸ਼ੀਸ਼ੇ ਜਾਉਣੇ ਭੈਣ ਦੇ ਯਾਰ
ਐ ਸੁੱਟ
ਬਾਬੇ
ਬਾਹਰ ਇਹ
ਕੀ ਨੂੰ ਆਇਆ ਆਹ?
ਕੀ ਛੱਡਤਾ ਮੈਂ ਤੈਨੂੰ ਆਖੂੰਗਾ, ਠੀਕ ਆ?
ਬਾਬੇ ਮੈਂ ਟੌਪ ਦੀ ਧੂੜੀ ਵੱਟਤੀ, ਮੈਂ ਚੱਲਿਆ ਹੁਣ।
ਠੀਕ, ਕੁਛ ਨਹੀਂ
ਚੱਲ ਗਏ।
ਆਇਆ।
ਛੱਟਿਆ ਤਾਂ ਹਾਂ ਨਾ, ਖੰਡ
ਕਾਲੇ ਦੇਖੀ ਮਾੜਾ ਜਿਹਾ।
ਲੰਗੀ ਕਾਲੇ।
ਦੀ ਗੋਲੀ ਦੇ
ਕੁਛ ਨਹੀਂ ਸਿੱਟਿਆ।
ਦਾਰੂ ਦੀ ਬੁਰਜ ਨਹੀਂ ਕਰਾਂਗਾ, ਆਮ ਦਾਰੂ ਨਹੀਂ ਪੀਣੀ। ਵਧੀਆ ਹੋਵੇ, ਵਧੀਆ ਜਿਹੜੀ ਕਦੇ ਨਾ ਪੀਤੀ ਹੋਵੇ।
ਬਸ ਠੀਕ ਆ,
ਹਾਂ,
ਛੋਟੀ ਯਾਰ ਫੋਟੋ ਆਉਂਦੀ ਆ ਯਾਰ, ਛੋਟੀ ਫੋਟੋ ਆਉਂਦੀ ਬੈਠਦੀ ਯਾਰ ਸ਼ੀਸ਼ੇ ਦੀ।
ਬਸ ਠੀਕ।
ਤੇ ਫਿਰ ਕੀ ਆ?
ਕੋਈ ਚੱਕਰ ਨਹੀਂ ਫੋਟੋ ਦਾ।
ਹਾਂ,
ਉਹ ਵਧੀਆ, ਮੈਂ ਤੈਨੂੰ ਕਹੂੰ ਉਹ
ਨਹੀਂ, ਫਿਰ ਕੀ ਆ, ਸੀਸੇ 'ਚ ਫੋਟੋ ਆਉਂਦੀ ਹੈ ਤਾਂ ਫਿਰ ਕੀ ਹੈ?
ਮੱਗਰ ਆਉਂਦਾ ਦਿਖਾ ਦੇ ਉਧਰੋਂ।
ਉਹ ਬਾਰ ਬੂੜ ਆਏ ਹੋੜੇ ਉਧਰ।
ਉਹ ਉਧਰ ਭੈਣ ਦੇ ਫੋਨ ਉਹ ਮੰਜੇ ਤੇ ਪਿਆ ਉਧਰ।
ਇੱਕ ਦੋ ਸਕਿੰਟ ਜੇ।
ਤੇਰੇ ਤੋਂ ਕਰੂੰ ਬਾਈ ਜਮਾ ਸ਼ੁਰੂ।
ਚੱਲ ਇੱਕ ਦੋ ਦਿਨ ਕਰੀ ਡੱਬਾ ਜਿਹੜਾ ਨਾਲ ਦੀ ਨਾਲ।
ਇੱਕ ਦੋ ਤਿੰਨ।
ਕੀ ਛਿੱਟੀ ਜਾਣਾਗਾ ਸਾਲਾ?
ਕੁਛ ਨਹੀਂ, ਕੁਛ ਨਹੀਂ, ਖੰਡ ਦੀ ਬੋਰੀ ਦਾ ਮੂੰਹ ਡਿੱਗ ਲਿਆ।
ਕੁਛ ਨਹੀਂ ਜਾਂਦਾ, ਖੰਡ ਦੀ ਬੋਰੀ ਕੀੜੀਆਂ ਜਾਣਗੀਆਂ ਤੇ ਹਾਂ ਸੋਨਾ ਪਛਮ ਵੀ ਆ, ਚਾਂਦੀ ਪਛਮ ਵੀ ਆ, ਜੇ ਉਹ ਡੁੱਲ ਗਈ ਮੇਰਾ ਨੁਕਸਾਨ ਕਰੇਗਾ ਤੂੰ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਨਾਲੇ ਹੋਰ ਦੇਖ ਕੇ ਗੌਰ ਨਾਲ ਕਰ ਲਿਆ ਕਰ ਕੰਮ ਧੰਦਾ, ਤੇਰੇ ਡੰਡਾ ਫੇਰਨਾ ਭੂ ਮੈਨੂੰ ਲੱਗਦਾ।
ਉਹ ਕੀ ਹੋ ਗਿਆ ਲਾਲਾ, ਲੜੀ ਜਾਣਾ ਹੱਥ ਦੇ ਤਾਂ।
ਹਾਂ, ਧੰਨ ਭਾਗ ਸਾਡੇ, ਧੰਨ ਭਾਗ ਸਾਡੇ। ਹਾਂ ਮਗਰਾ ਹਾਂ ਟੱਲੇ ਵਾਲੀਆ ਕਿਵੇਂ ਆ?
ਠੀਕ ਆ, ਠੀਕ ਆ ਲਾਲਾ, ਠੀਕ ਹੈ, ਠੀਕ ਹੈ।
ਹੋਰ ਟੱਪੂ ਠੀਕ ਆ, ਠੀਕ ਆ।
ਵੀਡੀਓ ਬਣੀ ਜਾਂਦੀ ਆ, ਫੜਤਾ
ਹੋਰ ਫੌਜੀ ਲੋਟ ਕੀ ਛੱਟੀ ਜਾਣਾ ਗਾ? ਨਾਲੇ
ਕੁਛ ਨਹੀਂ, ਕੁਛ ਨਹੀਂ, ਖੰਡ ਦੀ ਬੋਰੀ ਦਾ ਮੂੰਹ ਨੂੰ ਖੁੱਲ ਗਿਆ ਸੀ।
ਮੂੰਹ ਖੁੱਲ ਗਿਆ ਤੇ ਕੀੜੀਆਂ ਆਉਣਗੀਆਂ, ਨੂੰ ਗੌਰ ਨਾਲ ਬੰਨ ਦੇ, ਨਾਲ ਛੱਟ ਸਿੱਟ ਕਰਾਂ। ਚੱਲ ਚੱਲੀਏ।
ਚੰਗਾ।
ਆਹੋ, ਤਾਂ ਇੰਨਾ ਸਮਾਨ ਪਿਆ ਕੀਮਤੀ, ਕਿਤੇ ਹੋਰ ਕਿਤੇ ਉਹ ਛਾਪਾ ਛੇੜਦੇ ਆ, ਸੋਨਾ ਭਾਸ਼ਣ ਵੀ ਆ, ਚਾਂਦੀ ਭਾਸ਼ਣ ਵੀ ਹੈਗੀ, ਜੇ ਉਹ ਡੁੱਲ ਵੀ ਫਿਰ ਕੀ ਕਰੇਗਾ?
ਕੁਛ ਨਹੀਂ ਹੁੰਦਾ, ਨਹੀਂ ਡੋਲਦਾ।
ਗੌਰ ਨਾ ਕਰਿਆ ਕਰ, ਚੱਲ ਛੱਟ ਲਾ।
ਉਹ ਹੋਰ ਵੀ ਲਾਲਾ ਕਿਵੇਂ ਆ?
ਧੰਨ ਭਾਗ ਸਾਡੇ। ਹੋਰ ਮਗਰਾ ਆਹ ਟੱਲੀ ਵਾਲਾ ਵੀ ਆ ਗਿਆ ਅੱਜ ਤਾਂ ਹੈ।
ਠੀਕ ਠਾਕ।
ਕਿਵੇਂ ਆ?
ਕਿਵੇਂ ਆ ਜੱਪੂ?
ਠੀਕ ਆ, ਠੀਕ ਆ।
ਅੱਜ ਬੜੀਆਂ ਸੰਗਤਾਂ ਫਿਰਦੀਆਂ ਨੇ ਇਕੱਠੀਆਂ ਹੈ।
ਹੋਰ ਮੈਨੂੰ ਤਾਂ ਐ ਸੀ ਕਿਤੇ ਦੁਕਾਨ ਬੰਦ ਬੰਦ ਕਰਤੀ।
ਨਾ ਨਾ, ਛਾਤਰ ਲਾਉਂਦੇ ਸੀ ਮੱਗਰਾ, ਇਹੋ ਜਿਹੇ ਵੇਲੇ ਦਾਰੂ ਦੂਰੂ ਵਾਲੇ ਆ ਜਾਂਦੇ ਨੇ, ਡਰ ਲੱਗਦਾ।
ਹਾਂ,
ਨਾਲੇ ਪੁੱਛ ਪਾ ਕਹਿੰਦੀ ਟਾਈਮ ਸਿਰ ਆ ਜਾ ਕਰ ਤੂੰ।
ਅੱਛਾ ਅੱਛਾ। ਆ ਮੁੰਡਾ ਰੱਖ ਲਿਆ ਨਾਲ।
ਹਾਂ, ਮੁੰਡਾ ਰੱਖ ਲਿਆ ਬਸ, ਕਾਹਨੂੰ ਪੁੱਛਦਾ।
ਉਰੇ ਆ ਪੁੱਤ, ਉਰੇ ਆ, ਉਰੇ ਆ।
ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹਾਂ, ਖਾਸ ਬੰਦਾ, ਗੱਲ ਸੁਣ ਲੈ ਮੇਰੀ ਇੱਕ, ਸਭ ਤੋਂ ਖਾਸ ਬੰਦਾ ਇਹ ਆਪਣਾ, ਠੀਕ ਆ?
ਠੀਕ ਹੈ।
ਐਦੂ ਦੀ ਕੋਈ ਨਹੀਂ ਹੈਗਾ, ਤੈਨੂੰ ਮੈਂ ਦੱਸਾਂ ਗੱਲ, ਮੱਗਰ ਵੱਖੀ ਪਾੜ ਆ ਇਹ।
ਚੰਗਾ। ਠੀਕ ਆ।
ਹਾਂ,
ਆਪਣੇ ਪਿੰਡ ਦਾ ਮੁੰਡਾ ਹੀ ਦੇਖਿਆ ਲੱਗਦਾ ਮੈਂ।
ਪਿੰਡ ਦਾ ਕਾਹਨੂੰ ਹੈਗਾ ਤਾਂ ਪਿੰਡ ਦੀ ਆ ਮੱਗਰਾ, ਲੱਥ ਪਨਾ ਵਾਲਾ ਕਰਦਾ ਸੀ, ਲੂੜੀਆਂ ਲਾੜੀਆਂ ਦੇ ਫਿਰਦਾ ਸੀ, ਪਿਓ ਛੱਡ ਗਿਆ ਮੇਰੇ ਕੋਲੇ।
ਹਾਂ, ਚੱਲ ਵਧੀਆ ਵਧੀਆ।
ਮੈਂ ਕਿਹਾ ਚੱਲ ਭਾਈ ਦੇਖਦਾ ਸੁਧਾਰ ਕੇ ਜੇ ਬਣੂਗਾ ਖਾ ਲੂੰ, ਕੁਛ ਤਾਂ ਚੱਲੀ ਜਾਂਦਾ।
ਹਾਂ ਹਾਂ,
ਨੁਕਸਾਨ ਵਾਲਾ ਕਰਦਾ, ਉਹ ਦੇਖ ਲੈ ਬੋਰੀ ਦੇਖ ਲੈ ਲੈ, ਉਹ ਦੇਖ ਖੰਡ ਕੇ ਮਡੋਲੀ ਆ ਦੇਖ ਲੈ ਲੈ।
ਅੱਛਾ ਅੱਛਾ।
ਹਾਂ, ਆ ਗੱਟਾ ਹਜੇ ਦੇਖ ਲੈ ਤਹਾਂ ਤੋਂ ਹਜੇ ਉਹ ਦੂਜਾ ਸਮਾਨ ਆ ਸੇੜਦਾ।
ਹਾਂ ਹਾਂ,
ਹਾਂ, ਹੋਰ ਮਗਰਾ
ਬਸ ਇਸ ਤੇ ਉਹੀ ਗੇੜਾ ਛੇੜਾ ਮਾਰ ਲੱਗੇ, ਇਹਨਾਂ ਨੂੰ ਕਿਹਾ ਮੈਂ ਚਲੋ ਆਜੋ ਲਾਲੇ ਤੁਹਾਨੂੰ ਗੇੜਾ ਦਵਾ ਲਿਆ ਮੈਂ।
ਵਧੀਆ ਕਰਿਆ ਟੱਲੀ ਵਾਲਾ, ਗੇੜਾ ਗੂੜਾ ਮਾਰ ਲਿਆ ਕਰੋ, ਵਧੀਆ ਹੈ।
ਹਾਂ ਹਾਂ,
ਮੱਗਰਾ, ਆਪਾਂ ਤਾਂ ਬੰਦੇ ਘਰ ਦੇ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰ ਗੱਲ।
ਮੇਲਣ ਨਵੀਂ ਆ ਗਈ ਪਿੰਡ ਦੇ ਵਿੱਚ।
ਮੇਲਣ ਨਵੀਂ ਆਈ?
ਹਾਂ,
ਕਿਹੜੀ ਮੇਲਣ ਹੋਈ? ਕਿਹੜੀ?
ਛਿੰਦੀ ਦੀ ਭੈਣ ਆ ਗਈ, ਛਿੰਦੀ ਦੀ ਭੈਣ।
ਅੱਛਾ ਅੱਛਾ, ਓਹੋ ਖੁਸ਼ੀ,
ਉਹੀ
ਹਾਂ,
ਕਾਲੇ ਸੂਟ ਵਾਲੀ।
ਉਹ ਤਾਂ ਅਸੀਂ ਮਿਲ ਗਈ ਸੀ ਸਾਨੂੰ।
ਪਾਲੇ ਦਰਸ਼ਨ ਤੁਸੀਂ ਨੇ
ਹੋਰ ਤਾਂ ਆਉਂਦੀ ਸਕੇਰਲੀ ਸੀ ਮੈਂ,
ਮੱਗਰਾ ਪਟਾਕਾ ਹੀ ਆ, ਰੰਨ ਕਾਦੀ ਹੈਗੀ?
ਉਹ ਤਾਂ ਮੈਂ ਆਉਂਦੀ ਸਕੇਰਲੀ ਸੀ, ਇਹਨਾਂ ਦੇ ਵੜ ਗਿਆ ਭੈਣ ਚੋਦਾਂ ਦੇ।
ਕੀ ਗੱਲ ਹੋ ਗਈ?
ਤਾਂ ਭੈਣ ਚੋਦ ਕਹਿੰਦੇ ਤਾਂ ਭੰਗ ਪੀਂਦਾ, ਇਹ ਤਾਂ ਸੁੱਖਾਂ ਨਾਲ ਡੱਕ ਲੈਂਦਾ ਆ।
ਹਾਂ,
ਭੈਣ ਦਾ ਯਾਰ ਕਹਿੰਦਾ ਤਾਂ ਖੰਭੇ 'ਚ ਵੱਜਦਾ, ਇਹਨਾਂ ਨੇ ਭੈਣ ਕੱਢਤੀ ਮੇਰੀ ਜਮਾਂ ਯਾਰ।
ਅੱਛਾ,
ਹਾਂ,
ਲਾਲਾ ਹਰੇਕ ਤੇ ਅੱਖ ਰੱਖ ਲੈਂਦਾ, ਹੁਣ ਸਾਡਾ ਵੀ ਜੀ ਕਰਦਾ ਗੱਲ ਕਰਨ ਨੂੰ।
ਜਮਾ ਫੁੱਦੂ ਬੰਦੇ ਨੇ ਯਾਰ, ਜਮਾ ਤੀਵੀਂ ਸਕੇਰੀ ਸਕਾਰੀ ਮੇਰੇ ਸਾਲੇ ਮੇਰਾ ਸ਼ਿਕਾਰ ਖੋ ਕੇ ਲੈ ਗਏ ਯਾਰ।
ਟੱਲੇ ਵਾਲੇ ਯਾਰ ਕੀ ਕੰਮ ਕਰਤਾ ਤੈਂ?
ਉਹ ਇਹਨੂੰ ਬਥੇਰੇ ਵਾਰੀ ਕਹਤਾ ਸਾਡੀ ਗੱਲ ਕਰਾ ਦੇ, ਸਾਡੀ ਕਰਾਉਂਦੇ ਹੀ ਨਹੀਂ।
ਫਿਰ ਤੂੰ ਇਹਨਾਂ ਦਾ ਕਰਦੇ ਕੁਛ ਨਾ ਕੁਛ ਹੱਲ ਮੂੰਹ ਸਿਰ।
ਓਏ ਕਰਦਾ ਸੀ ਤਾਂ ਭੈਣ ਦੇ ਯਾਰ ਹੋਰ ਹੀ ਕੁਛ ਕਰਕੇ ਤਾਂ ਮੇਰੇ ਹੱਥ ਹੀ ਨਹੀਂ ਆਉਂਦੀ ਯਾਰ। ਇਹ ਤਾਂ ਪਤਾ ਨਹੀਂ ਕੀ ਕੁਛ ਬੋਲਤਾ ਭੈਣ ਦੇ ਯਾਰਾਂ ਨੇ।
ਤੂੰ ਬੇਫਿਕਰ ਰਹਿ ਮਗਰਾ, ਮੈਂ ਲਿਆਉਂਗਾ ਤੇਰੇ ਹੱਥ।
ਹਾਂ ਅੱਛਾ
ਹਾਂ, ਸਿੰਧੀ ਆਪਣੇ ਹੱਥ 'ਚ ਹੈਗੀ, ਸਿੰਧੀ ਆਪਾਂ ਤੋਂ ਭੋਰਾ ਬਾਰੇ ਨਹੀਂ ਹੈਗੀ ਤੇ ਸੌਦਾ ਲੈ ਗਈ ਨਾਲੇ ਸਿੰਧੀ।
ਹਾਂ ਹਾਂ ਅੱਛਾ ਅੱਛਾ।
ਹਾਂ, ਮੈਂ ਤੇਰੀ ਪਵਾਉਂਗਾ ਘਾਟੀ ਕੇ। ਕੀ ਕਰੀ ਜਾਂਦਾ ਟਲੇ ਵਾਲੀ ਆ
ਓਏ ਆ ਚੂਰਨ ਜਿਹਾ ਖਾਣ ਨੂੰ ਜੀ ਕਰਿਆ ਆਇਆ ਸੀ।
ਮਗਰਾ? ਫਿਰ ਤੇਰੇ ਖਾਤੇ ਲਿਖੂੰ ਤੈਨੂੰ ਮੈਂ ਦੱਸਾਂ ਗੱਲ।
ਮੇਰੇ ਖਾਤੇ 'ਚ ਕਿਵੇਂ ਲਿਖੇਗਾ ਭੈਣ ਦੀ ਗੱਲਾਂ ਕਿਹੜੀਆਂ ਕਰਦਾ ਤੂੰ? ਇਹਨਾਂ ਤੋਂ ਲੈ ਲਈ ਪੈਸੇ ਆ ਤੇ
ਇਹਦੇ ਖਾਤੇ 'ਚ ਹੀ ਲਿਖੀ ਲਾਲਾ ਆਏ ਤਾਂ ਇਹਦੇ ਨਾਲ ਆ।
ਤਿੰਨ ਪੈਪਾਂ ਖਾ ਗਏ ਲੈ, ਦੇਖ ਲੈ ਲੈ।
ਭੈਣ ਦੀ ਛੋਲਾ ਖਾਣੇ ਹਲਕੀ ਫਿਰਦੇ ਨੇ ਭੈਣ ਦੇ ਯਾਰ।
ਹਾਂ, ਚੱਲ ਕੋਈ ਨਾ, ਨਾਲੇ ਛਿੰਦੀ ਸੌਦਾ ਲੈ ਗਈ ਤੀ ਮੱਗਰਾ।
ਇਹਨਾਂ ਤੋਂ ਹੀ ਲੈ ਲਈ ਬਾਈ, ਮੈਂ ਮੁੜੀ ਦਿੰਦਾ ਪੈਸੇ ਪੂਸੇ। ਹਾਂ ਭੈਣ ਦਾ ਯਾਰ ਸਾਰਾ ਹੀ ਵਾਰ ਸੌਦਾ ਦੇਣਾ ਇਹਨਾਂ ਸਾਹਮਣੇ ਕੋ ਭਕਾਈ ਮਰੀ ਜਾਂਦਾ ਤੂੰ
ਉਹ ਸਾਡੀ ਤਾਂ ਪੈਪ ਬਾਰੇ ਮੱਚਦਾ, ਤੂੰ ਉਹਨੂੰ ਸੌਦਾ ਦਵਾਉਣਾਗਾ।
ਭੈਣ ਦੀ ਲੌੜਾ।
ਲਾਉਂ ਹੱਸ ਵੇ, ਆਹ ਤਾਂ ਵਧੀਆ ਕਰਤਾ ਸੀ ਇਹਨੇ।
ਚੱਲ ਚੱਲ ਠੀਕ ਹੈ, ਚੱਲ ਚੱਲ ਚੱਲ।
ਇੱਥੇ ਸਟਾਰਟ ਕਰ ਦੇਣਾ।
ਇੱਥੋਂ ਗੱਲਾਂ ਹੋਰ ਦੱਸ ਦੇ, ਹੋਰ ਹੋਰ ਗੱਲਾਂ ਹੀ ਦੱਸ ਦੇ,
ਅੱਜ ਐਂ ਕਰਕੇ ਇੱਥੇ ਇੱਥੇ ਲੈ ਕੇ ਜਾ ਸੀਰ ਕਸਰ
ਇਹ ਤੋਂ ਲੈ
ਹੋਰ ਗੱਲਾਂ ਹੀ ਦੱਸ ਦੇ,
ਐ ਤੋਂ ਐ ਤੋਂ ਲੈ
ਸਿੰਧੀ ਤਾਂ ਸੌਦਾ ਲੈ।
ਹੋਰ ਗੱਲਾਂ ਹੀ ਦੱਸ ਦੇ ਇਦੂ ਕਹਾਂ।
ਬਸ ਦੁਬਾਰਾ ਗੱਲ ਕਰਾਏਗਾ ਤੂੰ ਮੇਰੀ ਕਾ ਹੁਣ ਪਾਰਟੀ ਕਰਨ।
ਠੀਕ ਆ, ਦਾਰੂ ਦੀ ਗੱਲ। ਹਾਂ, ਠੀਕ ਆ, ਠੀਕ।
ਹਾਂ ਦਾਰੂ ਦੀ ਮੀਨ ਗੱਲ।
ਹਾਂ ਹਾਂ, ਪਰ ਮੈਂ ਇਹਨਾਂ ਦਾ ਹਾਂ
ਚੱਲ
ਓਏ ਚੱਪੂ,
ਠੀਕ।
ਪਹਿਲਾਂ ਐਨਕ ਲੱਗੀ ਸੀ
ਜਮਾ ਉਧਰ ਨਾ ਝਾਕ, ਥੋੜੀ ਜਿਹੀ ਇਹਦੇ ਕੰਨੀ ਝਾਕ, ਤੇਰਾ ਮੂੰਹ ਆ ਜਾਊਗਾ। ਇੱਧਰ ਰੱਖ ਦੇ ਜਮਾ ਉਧਰ ਨਾ ਦੇਖ, ਇਹ
ਗੱਲ ਕਰਾਂਗਾ।
ਲੱਗ ਐਨਕਾਂ ਲਾ ਬਈ।
ਚੱਲ
ਇਹਦੇ ਕੰਨੀ ਦੇਖ।
ਆਹ ਬਾਜ ਤਾਂ ਨੀ ਚੱਕਦਾ ਓਏ ਹੱਗ ਨੂੰ ਗਾਣੇ ਨੂੰ।
ਚੰਗਾ, ਇਹਦੇ ਕੰਨੀ ਦੇਖ ਲਿਆ ਕਰ।
ਕੁਛ ਨਹੀਂ ਚੱਕਦਾ ਯਾਰ।
ਉਹ ਯਾਰ ਕੋਈ ਨਹੀਂ, ਕਰ ਲਾਂਗੇ ਹੱਲ ਇਹਨਾਂ ਦਾ ਵੀ।
ਇਹ ਮੈਂ ਕਿਹਾ ਕੋਕ ਪੀ ਲਈ ਮਗਰ ਜਾਂ ਚਾਹ।
ਇੱਕ, ਦੋ,
ਆ ਦੇ ਭਾਈ ਕੀ ਕਹੇਗਾ ਤੂੰ?
ਮਗਰਾ ਮੈਂ ਕਰਾਂਗਾ ਤੇਰੀ ਗੱਲ ਇਹਦੀ, ਮੈਂ ਕਿਹੜਾ ਇੱਥੋਂ ਨਾ ਗੱਲ ਚੱਕ ਲਈਏ।
ਉਹ ਤੇਰੀ ਵੀ ਸਿੰਧੀ ਸੌਦਾ ਲੈ ਗਈ ਸੀ।
ਹਾਂ ਸਿੱਧਾ ਸੌਦਾ ਉੱਥੋਂ ਸੌਦਾ।
ਫਿਰ ਮੈਂ ਬੋਲੂਗਾ ਇਹ ਬੋਲੂਗਾ ਵੀ ਇਹਨਾਂ ਦੇ ਸਾਹਮਣੇ ਕਿਉਂ ਦੱਸਦਾ
ਹਾਂ
ਪਿੱਛੇ ਹਾਂ ਹਾਂ ਚੱਲ।
ਸਿਗਰਟ ਗੱਲਾਂ
ਹਾਂ ਚੱਲ।
ਇੱਕ, ਦੋ, ਤਿੰਨ।
ਨਾਲੇ ਗੱਲ ਸੁਣ ਲੈ ਮਗਰਾ ਮੇਰੀ ਹੋਰ, ਛਿੰਦੀ ਸੌਦਾ ਲੈ ਗਈ ਤੀ।
ਹਾਂ ਉਹ ਭੈਣ ਖੜਾਵੇ ਇੰਨਾ ਸਾਹਮਣੇ ਕਿਉਂ ਭਕਾਈ ਮਰੀ ਜਾਂਦਾ
ਹੈ ਮਗਰ ਸਾਡੀ ਤਾਂ ਪੈ ਪਿੱਛੇ ਰੋਣਾ, ਉਹਨਾਂ ਤੂੰ ਸੌਦੇ ਦਵਾਉਣਾਗਾ।
ਭੈਣ ਦੀ ਛੋਲਾ ਖਾਣਾ ਤੁਹਾਡਾ ਉਹਦੇ ਨਾਲ ਕੀ ਮੈਚ
ਲੈ ਅਸੀਂ ਕੋਕ ਪੀ ਲਈਏ।
ਆ? ਪਾਈ ਬੋਤਲ ਨੂੰ ਹੱਥ ਭੈਣ ਦੇ ਖਸਮ ਗਾਈ ਵੱਧਦੇ ਜਾਂਦੇ ਨੇ ਯਾਰ।
ਹਾਂ, ਕੋਈ ਕੋਈ ਨਾ, ਕੋਈ ਨਾ ਮਗਰਾ।
ਇਹਨਾਂ ਨੂੰ ਦੁਕਾਨ 'ਚ ਲਿਆਉਣ ਵਾਲੇ ਹੀ ਨਹੀਂ ਹੈਗੇ ਤਾਂ ਬੰਦੇ ਭੈਣ ਦੇ ਯਾਰ।
ਹਾਂ ਹਾਂ ਹਾਂ, ਜੇ ਤੇਰੇ ਖਾਤੇ 'ਚ ਲਿਖਣਾ ਤਾਂ ਦੇ ਦੇਣਾ ਕੋਈ ਕੋਕ
ਨਾ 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 ਲਾਲਾ, ਮੈਂ ਤਾਂ ਪਹਿਲਾਂ ਸਿੰਧੀ ਕੰਜਰ ਖਾਨੇ ਤੋਂ ਰੋਈ ਜਾਣਾ, ਕਿਉਂ ਦਿੰਨਾ ਮੇਰੇ ਨਾਂ ਤੇ?
ਤੇਰੇ ਨਾਂ ਤੇ। ਜਦੋਂ ਹੁਣ ਤੂੰ ਪਹਿਲਾਂ ਤੂੰ ਤਾਂ ਆਖਿਆ ਤਾਂ ਵੀ ਦੇ ਦਿਆ ਕਰ ਕਦੇ ਕਦਾਈ।
ਦੇ ਦਿਆ ਕਰ ਯਾਰ ਸੌ ਦੋ ਸੌ ਦਾ ਕਿੰਨੇ ਰੁਪਏ ਲੈ ਕੇ
ਹਾਂ, ਛੱਬੀ ਸੌ ਸੱਠ ਰੁਪਏ ਬਣ ਗਏ।
ਉਹ ਭੈਣ ਦਾ ਯਾਰ ਆ ਯਾਰ ਇੰਨਾ ਕੁਛ ਯਾਰ।
ਉਹ ਚੰਗਾ ਛੋਟੀ ਬੋਤਲ ਪੀ ਲੈਨੇ ਆ।
ਆ ਭੈਣ ਦੇ ਯਾਰ ਕਿੱਥੋਂ ਆਏ ਨੇ ਮੇਰੇ ਸਾਲੇ? ਉਹ ਗੱਲ ਸੁਣ ਲਾਲਾ, ਹੁਣ ਹੰਨਾ ਧਾਰ ਦੂਰ ਦੇਈ ਉਹਨੂੰ।
ਹਾਂ, ਚੱਲ ਚੰਗਾ ਮੱਗਰਾ, ਫਿਰ ਮੈਂ ਹੁਣ ਤੈਨੂੰ ਪੁੱਛ ਕੇ ਦਊਂਗਾ ਧਾਰ।
ਭੈਣ ਦੇ ਯਾਰ ਨੇ ਪੱਕੇ ਮੂਰਤੀ ਕੋਲੇ ਗਾਤਾ ਭੈਣ ਚ ਤਾਂ ਮੇਰੀ ਕੀ ਰਹੂ, ਇਹਨਾਂ ਦਾ ਕੀ ਪਤਾ।
ਹੁਣ ਮੈਨੂੰ ਕੀ ਪਤਾ, ਸਾਰਾ ਦਿਨ ਤਾਂ ਤੁਹਾਡੀ ਇੱਕੋ ਹੀ ਗੱਲਬਾਤ ਆ ਗਈ ਭਾਈ, ਹੁਣ ਮੇਰੇ ਮੂੰਹ ਚੋਂ ਨਿਕਲ ਗਿਆ।
ਦੱਸਾਂਗੇ ਤਾਂ ਮੂਰਤੀ ਨਹੀਂ ਸਾਨੂੰ ਕੋਕ ਪਿਆ।
ਆਹ ਦੇਖ ਲੈ ਦੇਖ ਲੈ ਭੈਣ ਚੋਦ, ਹੁਣ ਦੱਸ ਕੀ ਕਰਾਂ?
ਉਹ ਕਦੇ ਦੇ ਫਿਰ ਹੁਣ ਹੋਰ ਕੀ ਟਲੀ ਵਾਲਿਆ ਕਿਉਂ ਇਹੋ ਜਿਹੀ ਗੱਲਾਂ ਕਰਦਾ
ਦੇਖ ਲੈ
ਬਈ ਦੱਸਾਂਗੇ।
ਹੁੰਨਾਗਾ?
ਛੋਟੀ ਛੋਟੀ ਬੋਤਲ ਹੈਗੀ ਐ।
ਛੋਟੀ ਫਿਰ ਇਹਨੂੰ ਆਹ ਪੈਪਾਂ ਜਿਹੀਆਂ ਦੇ ਦਾਂ।
ਦਸ ਵਾਲੀ ਆ।
ਆ ਦਸ ਵਾਲੀ ਨਾਲ ਸਾਰ ਲੋਗੇ?
ਨਾ ਨਾ, ਤਿੰਨ ਚਾਹੀਦੀਆਂ ਨੇ ਸਾਨੂੰ।
ਭੈਣ ਤੇ
ਆ ਅਮਰੂਦ ਵਾਲਾ ਵੀ ਦੇ ਦੇ।
ਮੈਨੂੰ ਮੈਂਗੋ ਵਾਲਾ ਦੇ ਦੇ।
ਉਹ ਮੇਰੇ ਮੂੰਹ ਕਨੀ ਕੀ ਝਾਕੀ ਜਾਂਦਾ, ਫੜਾ ਦੇ। ਕਿਹੜੀ ਪੀਵੇਂਗਾ ਤੂੰ?
ਮੈਂਗੋ ਵਾਲੀ।
ਆ ਖਰਚਾ ਹੀ ਖੜਾ ਹੋ ਗਿਆ।
ਨਾਲ ਆਲੂ ਭੁਜੀਏ ਦੇ ਦੇ।
ਤੁਹਾਡੀ ਭੈਣ ਦੀ ਛੋਲੀ ਕਹੀ ਵਧੀਆ ਨੇ ਤੁਸੀਂ ਭੈਣ ਚੋਦਾ ਦੰਦ ਕਰ ਦੋ।
ਲੰਨ ਵੜ ਗਏ।
ਲੰਨ ਇਹਦੀ ਵੜ ਗਿਆ।
ਸੀਨ ਬੜਾ ਘੈਂਟ ਆਈ ਜਾਂਦਾ ਸੀ, ਬਾਬਾ ਬੜਾ ਘੈਂਟ ਆਈ ਸੀ ਤੇ।
ਮੈਂ ਸਿਗੜਾ।
ਮੈਂ ਜੀ ਕਹਿੰਦੇ ਸੀ ਹੱਥ ਪਿਆ, ਮੈਂ ਕਿਹਾ ਲੈ ਤੇ ਬਾਅਦ।
ਚੱਲ ਕੋਈ ਨੀ, ਉੱਥੇ ਫੇਰ ਚੱਕ ਲੈਣੇ, ਇੱਥੇ ਹੀ ਚੱਕ ਲੈਣੇ ਆ ਬਾਬਾ, ਤੁਹਾਡਾ ਜਾਓ।
ਚੱਲ ਕੇ ਆਲੂ ਭੁਜੀਏ।
ਓਏ ਚੈਂਪੂ ਸੀਪਿਆ ਓਏ ਓਏ ਇੱਧਰ ਦੇਖ ਲਿਆ ਕਰ।
ਇਹ
ਸਾਰੇ ਦੁਬਾਰਾ ਕਰੀਏ।
ਨਾ ਵਧੀਆ ਆਇਆ ਉਹਦਾ ਭੈਣ ਨੇ।
ਮੈਂ ਤਾਂ ਦੇਖ ਮਾੜਾ ਦੂਰ ਨਾ ਉਹਦਾ ਭੈਣ ਦੇ ਲੰਨ ਛੋਟੇ ਚ ਬੈਠੇ ਹੁਣ ਦੇਖ।
ਆ ਪੂਰਾ ਵਧੀਆ ਇਹ ਤਾਂ
ਤੇਰਾ ਤੇਰਾ ਆਇਆ ਹੁੰਦਾ ਗੱਲਾਂ।
ਹੱਥ ਪੇ ਵਧੀਆ ਕੀਤਾ।
ਦੇਖੀ ਪ੍ਰੋਡਿਊਸਰ ਗਲਤ ਨਹੀਂ।
ਬੇੜੀ ਤੇਰਾ ਵੀ ਹੱਥ ਨਿਕਲ ਗਿਆ, ਕੰਟਰੋਲ ਕਰ ਗਿਆ ਇਹ।
ਅਰੇ ਤਾਂ ਨੇੜੇ ਕਰੇ ਤੂੰ ਫਰੇਮ ਦਿੰਦਾ ਨਹੀਂ ਸੀ।
ਇਦੋਂ ਬਾਅਦ ਫਿਰ ਮਾੜਾ ਨੇੜੇ ਹੋਇਆ ਫੇਰ ਇਦੋਂ ਬਾਅਦ ਆਉਣ ਲੱਗਿਆ ਇਹ, ਦੂਰ ਹੀ ਖੜਾ ਰਿਹਾ ਪਿੱਛੇ ਇਹ।
ਹੋਰ
ਇੱਥੇ ਰਿਹਾ ਕਰ ਕਾਊਂਟਰ ਨਾਲ।
ਉਰੇ ਆ ਜਾ ਥੋੜਾ ਜਿਹਾ, ਆਰੇ ਖੜ ਕੇ ਉਰੇ ਆ, ਉਰੇ ਖੜ ਉਰੇ।
ਇਹ ਪੱਟ ਕਰਕੇ ਖੜਾ ਹੁੰਦਾ ਬੜਾ ਯਾਰ।
ਹੋਰ ਯਾਰ ਭੈਣ ਦੇ ਇਹਨੂੰ ਤਾਂ ਸਾਲਾ ਕੁਛ।
ਪੱਟ ਕਰੀ ਖੜਾ
ਐਂ ਖੜਿਆ ਕਰ।
ਗੌਰ ਨਾਲ ਦੇਖ ਲੈ ਵਿੱਚ ਸੀਨ ਦੇ ਆਇਆ ਖੜਾ ਜਾ ਕਰ ਇੱਥੇ।
ਸੀਸੀ ਤੇ ਵੀ ਨਾ ਆਇਓ ਤੁਸੀਂ, ਉਹ ਵੀ ਦੇਖਣਾ ਪਊ ਜੇ।
ਉਹ ਆਰੇ ਕਿਹੜਾ ਹੈ ਪਿੱਛੇ?
ਉਹ ਤਾਂ ਇਹੀ ਜਵਾਕ ਦੀ ਖੜਾ ਹੈ, ਹੋਰ ਤਾਂ ਕੋਈ ਆਇਆ ਨਹੀਂ। ਮੈਂ ਪਹਿਲੀ ਪਾਸੇ ਕਰ ਲਿਆ ਉਸੋਂ।
ਮੈਂ ਤਾਂ ਇਹ ਬੁਲਾਇਆ, ਮੈਂ ਫਰੇਮ ਚ ਆਈ।
ਇੱਥੇ ਹੋ ਗਿਆ।
ਔਰ ਇਸ ਦੁਬਾਰਾ ਮੈਂ ਹੁਣ ਵੀ ਪੱਟ ਕਰੀ ਖੜਾ ਮਾੜਾ ਜਿਹਾ ਹੋਵੇ ਨਾ।